ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆਂ ਤੇ ਜਿੱਥੇ ਖਾੜਾ ਦਾ ਪ੍ਰਕੋਪ ਜਿੰਨਾ ਆਪਾਂ ਕਹਿ ਸਕਦੇ ਆਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤਿੰਨ ਦਿਨ ਲੋਕ ਇੱਥੇ ਸਵਾਮਾ ਚ ਆ ਗਏ ਜੀ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਇਕੱਠਾ ਟੈਲਫੋਨ ਲਾਇਆ ਸਾਡੇ ਦਾਨੀ ਸੱਜਣ ਇਹਨਾਂ ਦੇ ਭਾ ਤੇ ਸਾਡੇ ਖਿਡਾਰੀ ਵੀਰ ਕਲਾਕਾਰਾਂ ਦਾ ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਥਾਂ ਤੇ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਨੇ ਬਿਲਕੁਲ ਹੀ ਟੋਟਲ ਨੌਸਟ ਹੋ ਗਿਆ ਪਸ਼ੂ ਕੋ ਮਾਰ ਗਿਆ ਜਾਂ ਹੜ੍ਹ ਗਿਆ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਣ ਸੋਈਆਂ ਉਹ ਉਹਨਾਂ ਨੂੰ ਆਪਾਂ ਮਹਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਸਾ ਮੱਝਾਂ ਜੀ ਤੇ ਉਹ ਇੱਥੇ ਪਹੁੰਚੀਆਂ ਇਹਦੇ ਵਾਸਤੇ ਜਦੋਂ ਸਾਡੇ ਲੋਕਲ ਏਰੀਆ ਦੇ ਇੱਥੇ ਖੜਾਵੀਂ ਵੀ ਗਿਆ ਜੀ ਤੇ ਇਥੋਂ ਆਪਣੇ ਚੱਤੀ ਵੀਰ ਹੋਣੀਆਂ ਸੱਜਣ ਭਲਵਾਨ ਹੋਣੀਆਂ ਹੈਪੀ ਹੋਣੀਆਂ ਗੱਜਣ ਹੋਣ ਸਾਰੇ ਤੇ ਸੱਜਣ ਭਾਈ ਹੋਣਗੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਦੀ ਜ਼ਿੰਮੇਵਾਰੀ ਲੱਗ ਗਈ ਸੀ ਤੁਸੀਂ ਲੋਕਾਂ ਨੇ ਤੁਹਾਨੂੰ ਜਿਆਦਾ ਪਤਾ ਇਹ ਦੀ ਇਹਦਾ ਵੀ ਤੁਸੀਂ ਤੁਹਾਨੂੰ ਡਾਟਾ ਮੰਗਿਆ ਕਰਾਦੇ ਕਿ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉਹ ਸੂਚੀ ਸਰ ਨੂੰ ਦਾਮ ਦੇ ਰਿਹਾ ਹੈ ਰੋਜ਼ਗਾਰ ਤੋਂ ਦੇ ਅਪਰ ਦੇਖੀਏ ਇਲਾਕੇ ਦਾ ਟੋਟਲ ਨਾਸੇ ਹੋ ਗਿਆ ਹਰ ਇੱਕ ਦੇ ਪ੍ਰਭਾਵ ਦੋਗੇ ਚਾਹੇ ਕੋਟੀ ਵਾਲਾ ਚਾਹੇ ਤੁਸੀਂ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਹਵੇਦੀ ਵਾਲੇ ਆ ਕੋਈ ਵੀ ਦਿੱਤਾ ਰਿਹਾ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਪਰਵਾਹਾਂ ਦੇ ਨਾਲ ਇੱਥੇ ਮਾਰਨ ਲਈ ਖੜੇ ਆ ਤੇ ਇਨਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਕਿਤੇ ਬਿਆਨ ਕਰਾਂ ਪਰ ਇਹ ਜਿੰਦਾਂ ਨਿਸ਼ਾਨਾ ਹਾਂ ਹਾਂ ਯਾਰ ਕੀ ਆ ਸੇਹੀ ਜਨਵਾਰ ਸੇਹੀ ਦਾ ਸੇਹੀ ਮਰ ਗਏ ਆਪਣੇ ਰਾਤ ਫੱਕ ਲੰਦਾ ਤੇ ਭੁੱਲੇ ਨਹੀਂ ਗਏ ਬੱਚੇ ਮਰ ਗਏ ਮਾਲਕੂਲੀ ਤੇ ਕੁੱਲ ਨਹੀਂ ਸਾਰੀ ਵੇਲੀ ਹੋ ਗਈ ਤੇ ਬਹੁਤ ਬੰਦ ਸਚੇਰੇ ਗਏ ਜਦੋਂ ਤੇ ਚੌਥੇ ਦਿਨ ਪਾਣੀ ਲਖਾ ਤੇ ਦੇਖਿਆ ਆਪਣੇ ਨੂੰ ਤੇ ਕਹੇ ਵੀ ਚਲ ਚਾਰਾ ਵੱਢ ਕੇ ਪਾ ਕੇ ਉਹਨਾਂ ਦਾ ਕੰਮ ਖਤਮ ਹੋ ਗਿਆ ਕੰਮ ਸਾਰਾ ਫਰੁੜਗੀਆਂ ਚ ਮਰ ਗਏ ਸਾਰੇ ਸਾਰੇ ਅੱਜ ਦੇਨ ਆਇਆ ਕੀ ਖਾਣਾ ਬਹੁਤ ਧੰਨਵਾਦ ਹੈ ਜੰਦਾ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨ ਮੌਕੇ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਨੂੰ ਡੰਗਰ ਦੇ ਦੇਣ ਆ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋ ਕਿੰਨੀ ਨਾਵਾ ਇਹ ਸਾਡੇ ਕੋ ਮੱਝਾਂ ਹੈ ਜੀ ਕਿ ਮੱਝਾਂ ਹੀ ਸਹੀ ਨੇ